ਦੇ ਵਿੱਚ ਆਏ ਆ ਜੀ ਅਸੀਂ ਆਪ ਵੀ ਜਿਹੜੀ ਸਾਡੀ ਖੁਸਰੀ ਯੂਨੀਵਰਸਿਟੀ ਆ ਉਹਨੂੰ ਅਸੀਂ ਬਚਾਉਣ ਵਾਸਤੇ ਆਏ ਆ ਤੇ ਲਾਸਟ ਜਦੋਂ ਤੱਕ ਇਹ ਆਜ਼ਾਦ ਨਹੀਂ ਹੁੰਦੀ ਜਦੋਂ ਤੱਕ ਇਹ ਲਿਖਤੀ ਰੂਪ ਵਿੱਚ ਜਿਵੇਂ ਤਿੰਨ ਕਾਨੂੰਨ ਦਿੱਤੇ ਸੀ ਉੱਥੇ ਸਾਨੂੰ ਉਸ ਤਰ੍ਹਾਂ ਨਹੀਂ ਦਿੰਦੇ ਉਸ ਤਰ੍ਹਾਂ ਉਦੋਂ ਚਿਰ ਸਾਡਾ ਇਹ ਮੋਰਚਾ ਚੱਲਦਾ ਰਹੂਗਾ ਤੇ ਇਸ ਤਰ੍ਹਾਂ ਆਉਂਦੇ ਜਾਂਦੇ ਰਹਾਂਗੇ ਪੂਰੇ ਪੂਰੇ ਦਿਲੋਂ ਪੂਰੇ ਭਰ ਕੇ ਆਏ ਆ ਜੀ ਤੇ ਉਸੇ ਤਰ੍ਹਾਂ ਹੀ ਰਾਵਾਂਗੇ ਪੂਰੇ ਭਰ ਕੇ ਆਏ ਆ ਦਿਲੋਂ ਅਸੀਂ ਬਾਰਡਰ ਤੇ ਸੇਵਾ ਕੀਤੀ ਆ ਤੁਸੀਂ ਮੇਰੇ ਉੱਤੇ ਲਿਖਿਆ ਪੜੀ ਜਾਂਦੇ ਹੋ ਕੌਮ ਦੀ ਵੀ ਸੇਵਾ ਕੀਤੀ ਆ ਧਰਮੀ ਫੌਜੀ ਆਪਰੇਸ਼ਨ ਬਲੂ ਸਟਾਰ ਵਾਲੀ ਨਾ ਸਾਨੂੰ ਕਹੇ ਗੋਲੀ ਦਾ ਡਰਿਆ ਨਾ ਸਾਨੂੰ ਮੌਤ ਦਾ ਡਰਿਆ ਅਸੀਂ ਬੌਣ ਸਦੀ ਜ਼ਿੰਦਗੀ ਜੀ ਰਹੇ ਆ ਸਾਨੂੰ ਇੱਥੇ ਮੌਤ ਵੀ ਅੱਜ ਤੇ ਕੋਈ ਪਰਵਾਹ ਨਹੀਂ ਮਰੇ ਮੁਸ਼ਕਲਾਂ ਤਾਂ ਆਉਂਦੀ ਹੀ ਨੇ ਪਰ ਕੋਈ ਇਹੋ ਜੀ ਗੱਲ ਨਹੀਂ ਜਦ ਪੰਜਾਬ ਦੇ ਹੱਕ ਚ ਖੜਨਾ ਤੇ ਪੰਜਾਬ ਲਈ ਕੋਈ ਗੱਲ ਕਰਨੀ ਉਹਦੇ ਲਈ ਇਹ ਮੁਸ਼ਕਲਾ ਕੁਛ ਨਹੀਂ ਜੀਆਂ ਅਸੀਂ بس ਹੀ ਬੇਨਤੀ ਕਰਦੇ ਆ ਸਰਕਾਰ ਅੱਗੇ ਇਹ ਜੀਆਂ ਅੰਗਲੀਆਂ ਸੰਗਲੀਆਂ ਨਾ ਛੜਿਆ ਕਰਨ ਜਿਹਦੇ ਕਰਕੇ ਯੂਥ ਨੂੰ ਐਜੇ ਕੰਮ ਕਰਕੇ ਵਾਪਸ ਕਰਾਉਣਾ ਪਵੇ ਯੂਥ ਵੀ ਜਿਹੜੀ ਪੋਜ਼ਿਟਿਵਿਟੀ ਹੈ ਉਹਦੀ એનર્ਜੀ ਨੂੰ ਕਹਿ ਲੋ ਕੰਮ ਲੈਣਾ ਚਾਹੀਦਾ ਉਹਦੀ ਬਜਾਏ ਇੱਕ ਐਜੇ ਦੇ ਸੰਘਰਸ਼ ਚ ਪਾ ਦੇਣਾ ਉਹਨੂੰ ਫਸਾ ਬੈਠਣਾ ਗਲਤ ਹੈ ਜੀ ਇਹ ਟਰੈਕਟਰ ਵੀ ਪਹੁੰਚ ਗਏ ਨੇ ਹੁਣ ਟਰੈਕਟਰ ਛਾਣ ਹੁੰਦੀ ਕਿਸਾਨ ਦੀ ਕਿਸਾਨ ਕੋਤਰੀ ਨੂੰ ਪਾ ਦੇ ਕਿਹੋ ਜਿਹਾ ਮਰੇ ਇੱਕ ਸਾਇਸੀ ਦੇਖੋ ਇੱਕ ਕਿਸਾਨ ਹੀ ਨਹੀਂ ਹੈ ਇਹ ਜੀ ਸਸਤਾ ਬੱਚਿਆ ਨੇ ਜਿਹੜੀਆਂ ਕੋਈ ਸੈਲਫਿਸ਼ ਇੰਟਰਸਟ ਨਹੀਂ ਹੈ ਹਰੇਕ ਥਾਂ ਤੇ ਜਿੱਥੇ ਲੋਕਾਂ ਦੀ ਗੱਲ ਤੇ ਜਿੱਤੇ ਹੁਣ ਸਾਡੇ ਬੱਚਿਆਂ ਦੀ ਸਟੂਡੈਂਟਸ ਦੀ ਗੱਲ ਹੈ ਉਹਨਾਂ ਲਈ ਅਸੀਂ ਹਮੇਸ਼ਾ ਹਾਜ਼ਰ ਹਾਂ ਜੇ ਪੰਜਾਬ ਦੀ ਜਵਾਨੀ ਨਾਲੇ ਤਕਾਉ ਤਾਂ ਅੱਗੇ ਕਿਸਾਨੀ ਜਿਹੜੇ ਬਜ਼ੁਰਗ ਬੈਠੇ ਆ ਘਰਾਂ 'ਚ ਉਹਨਾਂ ਦੀ ਤਾਂ ਕਿਸੇ ਨੇ ਕੀ ਪੁੱਛ ਕਰਨੀ ਹੈ ਜੀ ਇਹ ਤਾਂ ਨਾ ਸਿਰਫ ਬੱਚੇ ਵਾਸਤੇ ਜੀ ਅੱਗੇ ਵੀ ਲੋੜ ਪਈ ਤੇ ਸਟੂਡੈਂਟਸ ਨਾਲ ਖੜੇ ਹੋ ਸਾਰੇ ਹਾਂਜੀ ਹਾਂ ਕਿਸਾਨੀ ਉਹਨੇ ਸਾਰੀਆਂ ਖੜਨੀਆਂ ਨਾਲ ਹਮੇਸ਼ਾ ਹੀ ਖੜਦੀਆਂ ਆਈਆਂ ਨੇ ਪੰਜਾਬ ਦੇ ਹਿੱਤ ਵਿੱਚ ਸੇਵਕ ਕਿਸਾਨ ਮੋਰਚਾ ਹਮੇਸ਼ਾ ਹੀ ਖੜਦਾ ਆਇਆ ਤੇ ਖੜਦਾ ਰਹੂਗਾ ਕਹਿਣਾ ਕੀ ਆ ਜੌਨਸੀ ਨਿਆਂਾ ਕੀ ਮੰਗਾ ਆ ਉਹ ਪੂਰੀ ਕਰ ਅੱਗੇ ਤੇ ਅਸੀਂ ਕੋਈ ਗਲਤੀ ਨਾ ਕਰਾ ਇਹ ਤਾਂ ਸਿਰਫ ਇੱਕ ਅਲੀ ਟ੍ਰੇਲਰਾ ਫਿਲਮ ਸਾਰੀ ਪਿੱਛਾ ਪੜੀ ਆ ਅਗਰ ਸਰਕਾਰ ਦਾ ਪੜੇਖਾ ਹੋ ਨਾ ਕੋਈ ਵੀ ਇਹ ਨਿਆਂਾ ਕੇ ਉੱਪਰ ਜ਼ੋਰ ਜ਼ਬਰਦਸਤੀ ਕਰ ਕਾ ਅਰ ਆਰਐਸਐਸ ਦਾ ਕਬਜ਼ਾ ਇੱਥੇ ਹੋ ਜਾਏਗਾ ਹੋ ਨਹੀਂ ਸਕਦਾ ਹੈ ਸੱਤ ਜਨਮ ਸੱਤ ਜਨਮ ਵੀ ਨਾ ਲੈ ਲਿਓ ਇਹਨੂੰ ਸੋਚਣੇ ਵਾਸਤਾ ਵੀ ਹਾਂ ਵੀ ਸਭ ਕਿੰਨਾ ਟਾਈਮ ਲੱਗਿਆ ਇਹਨੂੰ ਯੂਨੀਵਰਸਿਟੀ ਪਹੁੰਚਣ ਨੂੰ ਯੂਨੀਵਰਸਿਟੀ ਨੂੰ ਪਹੁੰਚਣ ਨੂੰ ਦੇਖੋ ਆਪਣੇ ਪਾਸ ਕਾਫਲਾ ਦਾ ਹੌਲੀ ਹੌਲੀ ਆਏ ਆ ਹੋਰ ਐਸਾ ਕੋਈ ਮਾਨੂੰ ਵਿਚਮਾ ਇੱਕ ਜਗ੍ਹਾ ਇੱਕ ਬੈਰੀਕੇਡ ਮਿਲੇ ਜ਼ਰੂਰ ਉਹਨਾਂ ਨੇ ਵੀ ਆਪਾਂ ਨੇ ਕੋਈ ਜ਼ੋਰ ਜ਼ਬਰਦਸਤੀ ਨਹੀਂ ਕਰੀ ਆ ਥੋੜੇ ਹੀ ਬੰਦੇ ਦੇ ਉਹ ਮਾਨੂੰ ਟਹਿਕਾ ਹਮ ਇੱਥੇ ਆਗੇ ਇੱਥੇ ਕਿਸੇ ਨੇ ਮਾਨੂੰ ਨਹੀਂ ਰੋਕਿਆ ਆਪਾਂ ਕਿਉਂ ਕਹਦੇ ਪਰ ਸਰਕਾਰ ਜੌਨਸੀ ਨੇ ਬਦਫੈਲੀਆਂ ਕਰਾ ਨਾ ਇਹ ਮੈਂ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੂੰਗਾ ਵੀ ਕੋਈ ਫਾਇਦਾ ਨਹੀਂ ਹੈ ਮਾਨੂੰ ਸਾਰਾ ਪਤਾ ਆ ਕਿਹੜੀ ਸਰਕਾਰ कैसी आ कौन सी नहीं कैसी है इनके सारे चाल चलन का पता या इनके हथमा दे दिया पंजाब जों से नचने गाने वाले हैं क्या शर्म अगा इने पता नहीं था पंजाब के लोगों नु बी ओने ऐसे से निकड़ांगे कोई बात नहीं हालो हालो पता लग जाएगा ना प्रशासन जी ने छुट्टी करती थी बैरिकेड लाके रोकते थी कि हल्का करना चाहते थे नहीं, नहीं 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 पहले रोकया देखो पहला सवेरे मेनू पता लगया था बी प्रशासन रोक रहे आया पर फिर बच्चा ने थोड़ी सी हिम्मत मारी बैरिकेड तोड़ दिए ठीक है बैरिकेड तोड़ का अंदर आ गए ਹੁਣ ਆਪਣੇ ਆਪ ਦਿਖ ਜੂਗਾ ਸਰਕਾਰ ਨੂੰ ਵੀ ਹਾਂ ਇਹਨਾਂ ਨਾਲ ਪੰਗਾ ਲੈਣਾ ਠੀਕ ਹੈ ਜਾਂ ਗਲਤ ਹੈ ਇਹਨਾਂ ਦੇ ਐਮਪੀ ਵੀ ਆ ਇਸ ਮਲਵਿੰਦਰ ਕੰਨ ਧਰਨੇ ਦੇ ਦੇਖੋ ਮੈਨੂੰ ਨਹੀਂ ਐਮਪੀਓਪੀ ਦਾ ਪਤਾ ਹੈ ਇਹ ਐਮਪੀ ਕੇ ਦੀ ਨਹੀਂ ਕਿਹੜੇ ਐਮਪੀ ਨੇ ਕਹੋ ਐਮਪੀ ਨੂੰ ਪਹਿਲਾਂ ਕਿਉਂ ਨਹੀਂ ਆਇਆ ਐਮਪੀ ਹੁਣ ਨਹੀਂ ਨਹੀਂ ਹੁਣ ਫੋਟੋ ਕਰਵਾਣਾ ਉਸ ਤੋਂ ਪਹਿਲਾਂ ਹੁੰਦਾ ਨਾ ਵੀ ਭਾਈ ਮੈਂ ਜਾਵਾਂ ਉੱਥੇ ਗੱਲ ਕਰਨ ਤੁਸੀਂ ਕੋਈ ਵੀ ਇਹੋ ਜਿਹਾ ਪ੍ਰੋਟੈਸਟ ਨਹੀਂ ਕਰਨਾ ਹੈ ਮੈਂ ਕਰਾਂਗਾ ਗੱਲ ਤਾਂ ਕਿ ਇਹਨੂੰ ਕਰਿਆ ਹੁਣ ਉਹ ਨੰਬਰ ਬਣਾਣਾਗੇ ਲੱਗ ਜੂਗਾ ਐਮਪੀ ਨੂੰ ਵੀ ਪਤਾ ਹੁਣ 2027 'ਚ ਕੋਈ ਗੱਲ ਨਹੀਂ ਅੱਜ ਲੱਗਦਾ ਮਜਬੂਤੀ ਨਾਲ ਗੱਲ ਪੁੱਛੇਗੀ ਉੱਪਰ ਬਿਲਕੁਲ ਮਜਬੂਤੀ ਨਾਲ ਪੂਰੀ ਮਜਬੂਤੀ ਨਾਲ ਮੈਂ ਕਹਿਣਾ ਚਾਹੁੰਦਾ ਸਰਕਾਰ ਨੂੰ ਚਾਹੇ ਆਰਐਸਐਸ ਚਾਹੇ ਭਗਵੰਤ ਜੀ ਸਰਕਾਰ ਹੈ ਪੰਗਣਾ ਲੈ ਲਿਓ ਭੁੱਲ ਗਏ ਵੀ ਇਹ ਬਾਂਦਰ ਨੇ ਜਿਹਨਾਂ ਨੂੰ ਕਹਤਾ ਨਾ ਵੀ ਕੱਪੜੇ ਪਾੜਨੇ ਨੰਗੇ ਭੇਜਾਂਗੇ ਕਿਤੇ ਹੋਰ ਜੇ ਥਾਂ 'ਚ ਰਹਿੰਦੇ ਹੋ ਕਹਿਆ ਵਾਇਆ 2027 'ਚ ਹੁਣ ਪੰਜਾਬ ਦੇ ਇਲੈਕਸ਼ਨ ਹੁੰਦੇ ਨੇ ਠੀਕ ਹੈ ਨਹੀਂ ਇਹਨਾਂ ਨੇ ਸਾਰਿਆਂ ਨੇ ਇਹਨਾਂ ਦੀ ਪੂਰੀ ਤਨਾਹੇ ਕਰਨੀ ਹੈ ਸਾਰੇ ਪੰਜਾਬ ਨੇ ਜਿਹੜਾ ਸੂਝ ਸਮਝ ਕੇ ਆਇਓ ਕਦੇ